ਇੱਕ ਵਾਰ ਫਿਰ ਤੋਂ ਤਸਵੀਰਾਂ ਦੇਖ ਰਹੇ ਹੋ ਤੇ ਇਹ ਡੈਮੋਲੀਸ਼ਨ ਕੀਤੀ ਜਾ ਰਹੀ ਹੈ ਤੇ ਡਸਟਬਿਨ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ ਔਰ ਪਿਛਲੇ ਮਹੀਨੇ ਥੋੜੀ ਜਿਹੀ ਕਾਰਵਾਈ ਫਿਰ ਤੋਂ ਹੋਈ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨਗਰ ਦੇ ਸਿਟੀ ਥਾਣੇ 'ਚ ਕਲਰਾ ਮਹੱਲੇ ਖੜੇ ਹੈਗੇ ਆ ਔਰ ਇੱਥੇ ਚਾਰ ਤੋਂ ਪੰਜ ਘਰ ਹੈਗੇ ਆ ਜਿਹੜੇ ਡਰੱਗ ਨਾਲ ਰਿਲੇਟਡ ਹੈਗੇ ਆ। ਔਰ ਜਦੋਂ ਸਟਾਰਟ ਵੀ ਹੋਇਆ ਸੀ, ਉਦੋਂ ਵੀ ਇਸ ਕਲਰਾ ਮਹੱਲੇ ਦੇ ਵਿੱਚ ਵਾ- ਕਾਰਵਾਈ ਕੀਤੀ ਸੀ, ਪਰੰਤੂ ਉਹਨਾਂ ਨੇ ਫਿਰ ਦੁਬਾਰਾ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਫਿਰ ਦੁਬਾਰਾ ਕੰਸਟਰਕਸ਼ਨ ਕਰ ਲਈ ਸੀ, ਉਹ ਵੀ ਡਿਮੋਲਿਸ਼ ਕੀਤੇ ਆ। ਉਹਦੇ ਨਾਲ ਨਾਲ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਇਹ ਜਿਹੜੀ ਪ੍ਰਾਪਰਟੀ ਹੈਗੀਆਂ ਆਲਰੇਡੀ ਅਸੀਂ ਫਰੀਜ਼ ਕੀਤੀਆਂ ਹੋਈਆਂ ਆ ਕੰਪੀਟੈਂਟ ਅਥਾਰਟੀ ਦੇ ਕੋਲ, ਪਰੰਤੂ ਜਿਹੜੀਆਂ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਸੀ, ਕਮੇਟੀ ਵਾਲਿਆਂ ਨੇ ਸਾਨੂੰ ਦੱਸਿਆ ਸੀ ਵੀ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹ ਅਸੀਂ ਅੱਜ ਡਿਮੋਲਿਸ਼ ਕੀਤੇ।
ਪਿਛਲੀ ਵਾਰ ਕਿਉਂ ਨਹੀਂ ਤੋੜਿਆ ਗਿਆ ਸਰ?
ਆ ਉਦੋਂ ਜਿਹੜਾ ਸੀਗਾ ਹਾਲੇ ਅੰਡਰ ਪ੍ਰੋਸੈਸ ਸੀਗਾ, ਜੋ ਉਹਨਾਂ ਦਾ ਐਜ਼ ਪਰ ਲਾ ਕਮੇਟੀ ਵਾਲੇ ਨੇ ਕਾਰਵਾਈ ਕਰਨੀ ਹੁੰਦੀ, ਉਹ ਅੰਡਰ ਪ੍ਰੋਸੈਸ ਸੀਗਾ ਹਾਲੇ।
ਸਰ, ਪਰਿਵਾਰ ਨੇ ਕਿਹਾ ਵੀ ਅਸੀਂ ਕਈ ਵਾਰ ਲਿਖ ਕੇ ਦਿੱਤਾ ਹੈ ਸਾਨੂੰ ਕਿ ਸਾਡਾ ਜਿਹੜਾ ਘਰ ਹੈ ਇਹ ਲੀਗਲ ਤੌਰ ਤੇ ਲੀਗਲ ਤੌਰ ਤੇ ਨਹੀਂ ਹੈ।
ਉਹ ਤਾਂ ਦੇਖੋ, ਇਹ ਕੰਪੀਟੈਂਟ ਅਥਾਰਟੀ ਨੂੰ ਦੱਸਣਗੇ। ਉਹਨਾਂ ਦਾ ਕੇਸ ਤਿਆਰ ਹੋ ਕੇ ਕੰਪੀਟੈਂਟ ਅਥਾਰਟੀ ਦਿੱਲੀ ਜਾ ਚੁੱਕਾ ਹੈਗਾ, ਉੱਥੇ ਆਪਣਾ ਪੱਖ ਰੱਖਣਗੇ ਇਹ। ਉਸ ਤੋਂ ਬਾਅਦ ਅ, ਜੇ ਪ੍ਰੂਵ ਕਰਤਾ ਤੇ ਠੀਕ ਹੈ, ਨਹੀਂ ਤਾਂ ਇਹ ਕੁਰਕ ਹੋਊਗੀ, ਤੁਹਾਡੇ ਸਾਹਮਣੇ ਹੀ ਕੁਰਕ ਹੋਊਗੀ। ਸਮਾਂ ਲੱਗ ਸਕਦਾ, ਪਰ ਇਹ ਸਾਰੀਆਂ ਦੀਆਂ ਸਾਰੀਆਂ ਪ੍ਰਾਪਰਟੀਆਂ ਕੁਰਕ ਹੋਣਗੀਆਂ ਔਰ ਖਜ਼ਾਨੇ 'ਚ ਇਹਨਾਂ ਦੇ ਪੈਸੇ ਜਾਣਗੇ।
ਪਰ ਸਰ, ਜਨਾਨੀ ਤਾਂ ਕਹਿੰਦੀ ਸੀ ਵੀ ਸਾਡੇ ਤੇ ਪਰਚਾ ਕੋਈ ਨਹੀਂ ਹੈਗਾ।
ਨਹੀਂ, ਇਲੀਗਲ ਡਿਟੈਂਸ਼ਨ ਤਾਂ
ਇਹਨਾਂ ਨੇ ਇਲੀਗਲ ਕੀਤੀ ਹੋਈ ਹੈ, ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਇਹਨਾਂ ਨੇ ਬਾਹਰ ਕੱਢ ਕੇ ਇਲੀਗਲ ਜਿਹੜੀ ਕੰਸਟਰਕਸ਼ਨ।
ਮਤਲਬ ਅੱਜ ਦਾ ਜਿਹੜਾ ਅਹ, ਕਾਰਗੁਜ਼ਾਰੀ ਹੈ, ਇਹ ਇਹ ਨਜਾਇਜ਼ ਕਬਜ਼ੇ ਆ।
ਤੇ ਮੈਂ ਵੈਸੇ ਲੀਗਲ ਤੌਰ ਤੇ ਡਰੱਗ ਨੂੰ ਲੈ ਕੇ ਨਹੀਂ ਹੈਗਾ, ਡਰੱਗ ਡਰੱਗ ਤੌਰ ਤੇ ਨਹੀਂ ਹੈਗਾ ਵੀ ਡਰੱਗ ਦੇ ਨਾਲ
ਨਜਾਇਜ਼ ਕਬਜ਼ੇ ਵਾਲਾ ਹੈਗਾ।
ਨਹੀਂ, ਇਹ ਲੋਕੀ ਜਿਹੜੇ ਡਰੱਗ ਦਾ ਕੰਮ ਕਰ ਰਹੇ ਹੈ।
ਬਣੀ ਚ ਬਿਲਡਿੰਗ।
ਡਰੱਗ ਦਾ ਕੰਮ ਵੀ ਕਰਦੇ ਆ ਇਹ ਇਲੀਗਲ ਨਹੀਂ, ਉਹ ਬਾਦਰੇ ਵੀ ਕੱਢੇ ਹੋਏ ਆ ਔਰ ਬਾਹਰ ਸਾਰਾ ਕੁਝ ਕੀਤਾ ਹੋਇਆ।
ਅੱਛਾ, ਠੀਕ। ਤੇ ਕਿੰਨੇ ਕੁ ਮਾਮਲੇ ਦਰਜ ਹੈ ਜਿਨ੍ਹਾਂ ਤੇ ਹੁਣ ਜਿਨ੍ਹਾਂ ਤੇ ਘਰ ਹੈ?
ਕਿਹੜੇ ਵਾਲੇ ਹੈਗੇ ਆ? ਇਹਨਾਂ ਤੋਂ ਛੇ ਤੋਂ ਪੰਜ ਤੋਂ ਛੇ ਆ ਜੋ ਦੱਸ ਰਹੇ ਸੀਗੇ, ਔਰ ਇਹਨਾਂ ਤੇ ਵੀ ਸਾਰਿਆਂ ਤੇ ਹੀ ਕਾ- ਪਰਚਿਆਂ ਤੋਂ ਬਿਨਾਂ ਤਾਂ ਕੋਈ ਵੀ ਨਹੀਂ ਹੈਗਾ।
ਸਰ, ਬਰੀ ਵੀ ਹੋ ਚੁੱਕੇ हैं ਸਰ, जहाँ तक मेरे को पता है।
ਚਲੋ, ਆਪਣੇ ਔਨ ਪ੍ਰੋਸੈਸ ਹੈਗਾ, ਆਪਣਾ ਪੱਖ ਰੱਖਣਗੇ, ਆਪਣੇ ਕਮੇਟੀ ਕੋਲ ਆਪਣਾ ਪੱਖ ਰੱਖਣ, ਕੰਪੀਟੈਂਟ ਅਥਾਰਟੀ ਤੋਂ ਆਪਣਾ ਪੱਖ ਰੱਖਣ।
ਜਰਾ ਜਿਹੜਾ ਅੱਜ ਇਨਕਰੋਚਮੈਂਟ ਕਰਵਾਇਆ ਗਿਆ, ਜਿਹੜੇ ਇੱਥੇ ਦੁਬਾਰਾ ਬਣਾ ਲਿਆ ਅਮ, ਖਿਲਾਫ ਇਸ
ਦੇਖੋ, ਇਹ ਇਹਦੇ ਸੰਬੰਧੀ ਕਮੇਟੀ ਵਾਲਿਆਂ ਨਾਲ ਤਾਲਮੇਲ ਕੀਤਾ ਗਿਆ। ਈਓ ਸਾਹਿਬ ਨੂੰ ਕਿਹਾ ਗਿਆ ਵੀ ਜਦੋਂ ਕੰਸਟਰਕਸ਼ਨ ਕਰਦੇ, ਜੇ ਨਕਸ਼ਾ ਪਾਸ ਨਹੀਂ, ਇਮੀਡੀਏਟਲੀ ਸਾਨੂੰ ਇਤਲਾਹ ਦਿਓ, ਉਦੋਂ ਹੀ ਕੰਮ ਰੋਕਿਆ ਜਾਵੇ, ਨਾ ਕਿ ਕੰਸਟਰਕਸ਼ਨ ਤੋਂ ਬਾਅਦ ਇਹ ਲੈ ਕੇ ਆਉਣ ਸਾਨੂੰ।
ਸਰ, ਉਸ ਦਾ ਅ, ਜਿੰਨੇ ਵੀ ਘਰ ਬਣੇ, ਕਿਸੇ ਦਾ ਨਕਸ਼ਾ ਪਾਸ ਨਹੀਂ ਹੈ ਸਰ।
ਮੈਂ ਉਹੀ ਕਹਿ ਰਿਹਾ ਨਾ ਵੀ ਕਮੇਟੀ ਵਾਲਿਆਂ ਨੂੰ ਇਹੀ ਕਿਹਾ ਨਾ ਈਓ ਸਾਹਿਬ ਨੂੰ ਵੀ ਤੁਸੀਂ ਜਿੰਨੇ ਵੀ ਅਨਆਥੋਰਾਈਜ਼ਡ ਜਿਹੜੀਆਂ ਤੁਹਾਡੀਆਂ ਹੈਗੀਆਂ ਆ, ਜਦੋਂ ਬਣ ਜਾਂਦੇ ਉਦੋਂ ਬਾਅਦ ਤੁਸੀਂ ਸਾਡੇ ਕੋਲ ਆਨੇ ਆ। ਉਸ ਤੋਂ ਪਹਿਲਾਂ ਹੀ ਜਦੋਂ ਕੰਸਟਰਕਸ਼ਨ ਹੋ ਰਹੀ, ਜੇ ਨਕਸ਼ਾ ਨਹੀਂ ਪਾਸ, ਤੇ ਉਦੋਂ ਹੀ ਕੰਮ ਰੋਕਿਆ ਜਾਵੇ।
ਸਰ, ਇਦਾਂ ਨਹੀਂ ਸਰ, ਸੈਂਸੀ ਪਰਿਵਾਰ ਨੇ ਜਿਹੜੇ ਇਸੇ ਕੀਤਾ ਜਾ ਰਿਹਾ ਸਰ ਕਿ ਕਈ ਸਰ ਅ, ਸਰ ਕੇ ਕਈ ਕੋਠੀ ਨੇ ਸਰ, ਬੜੇ ਬੜੇ ਕੋਠੀ ਨੇ, ਉਹ ਜਿੱਥੇ ਕਿ ਅ, ਨਕਸ਼ਾ ਪਾਸ ਨਹੀਂ ਹੈ ਸਰ।
ਤੇ ਕਿਸੇ ਨੂੰ ਟਾਰਗੇਟ ਨਹੀਂ ਕੀਤਾ। ਜੇ ਉਹ ਜਿਹੜੇ ਈਓ ਈਓ ਵਾਲੇ ਆਪਾਂ ਨੂੰ ਕਹਿਣਗੇ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਆ, ਕਿਸੇ ਨੇ ਪੰਚਾਇਤ ਦੀ ਜਗ੍ਹਾ ਤੇ ਕੀਤਾ, ਕਿਸੇ ਨੇ ਕਮੇਟੀ ਦੀ ਜਗ੍ਹਾ ਤੇ ਕੀਤਾ ਆ, ਉਹ ਡਿਮੋਲਿਸ਼ ਹੋਣਗੇ।
ਲਗਾਤਾਰ ਮੁਹਿੰਮ ਚੱਲੂਗੀ ਸਰ।
ਸਬ ਡਿਵੀਜ਼ਨ ਦੀਆਂ ਤੁਹਾਡੇ ਸਾਹਮਣੇ ਔੜ ਦੇ ਵਿੱਚ ਅਸੀਂ ਤਿੰਨ ਪ੍ਰਾਪਰਟੀਆਂ ਅਟੈਚ ਕੀਤੀਆਂ ਹੋਈਆਂ, ਨਵਾਂ ਸ਼ਹਿਰ ਦੇ ਵਿੱਚ ਦੋ ਪ੍ਰਾਪਰਟੀਆਂ ਅਟੈਚ ਕੀਤੀਆਂ ਹੋਈਆਂ ਕਲਰਾ ਮਹੱਲੇ 'ਚ। ਔਰ ਇਸ ਤੋਂ ਇਲਾਵਾ ਔੜ ਦੇ ਵਿੱਚ ਡੈਮੋਲੀਸ਼ਨ ਜਿਹੜੀ ਪਹਿਲਾਂ ਅ, ਅਮਲ 'ਚ ਲਿਆਂਦੀ ਗਈ ਹੈ, ਜਿਹੜੀ ਅ, ਉੱਥੇ ਬੀਡੀਪੀਓ ਨੇ ਕੰਪਲੇਂਟ ਕੀਤੀ ਸੀ, ਅਰਬਨ ਡਿਵੈਲਪਮੈਂਟ ਅਥਾਰਟੀ ਨੇ ਕੰਪਲੇਂਟ ਕੀਤੀ ਸੀ, ਉਹ ਸੋਲਾਂ ਮਰਲੇ ਦਾ ਘਰ ਸੀਗਾ, ਉਹ ਢਾਇਆ ਗਿਆ। ਸੋ ਇੱਥੇ ਪੰਜ ਚਾਰ ਜਿਹੜੇ ਘਰ ਹੈਗੇ, ਇਹ ਸਾਰੇ ਜਿਹੜੇ ਹੈਗੇ ਨਸ਼ੇ ਦੇ ਕਾਰੋਬਾਰ 'ਚ ਮੁਲੱਵਸ ਹੈਗੇ ਔਰ ਉਹਦੇ ਨਾਲ ਨਾਲ ਇਹ ਗੈਰ ਕਾਨੂੰਨੀ ਤਰੀਕੇ ਨਾਲ ਗੈਰ ਕਾਨੂੰਨੀ ਕਾਰਵਾਈਆਂ ਕਰਕੇ ਤੇ ਐਨਕਰੋਚਮੈਂਟ ਕਰਦੇ। Then ਇਹਨਾਂ ਦੇ ਖਿਲਾਫ ਮਿਊਨਿਸਪਲ ਕਮੇਟੀ ਨੇ ਸਾਨੂੰ ਲਿਖਿਆ ਸੀਗਾ, ਅਸੀਂ ਪ੍ਰੋਟੈਕਸ਼ਨ ਦਿੱਤੀ ਹੈ ਔਰ ਅੱਜ ਉਹਨਾਂ ਨੇ ਇਹ ਜਿਹੜੀ ਐਨਕਰੋਚਮੈਂਟ ਇਹਨਾਂ ਦੀ ਉਠਾਈ ਹੈ।